ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਹਨ। ਉਹਨਾਂ ਨੂੰ ਮਿਲਣ ਲਈ ਪੰਜਾਬ Congress ਇੰਚਾਰਜ ਦਵਿੰਦਰ ਯਾਦਵ, ਪ੍ਰਦੇਸ਼ Congress ਪ੍ਰਧਾਨ ਅਮਰਿੰਦਰ ਸਿੰਘ Raja Waring, ਸੀਐਲਪੀ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ, ਸਾਬਕਾ ਵਿਧਾਇਕ ਕੁਲਬੀਰ ਨਾਗਰਾ ਪਹੁੰਚੇ ਅਤੇ ਸੁਖਪਾਲ ਸਿੰਘ ਖਹਿਰਾ ਨਾਲ ਤਕਰੀਬਨ ਸਵਾ ਘੰਟਾ ਮੁਲਾਕਾਤ ਕੀਤੀ।
ਮੈਨੂੰ ਫੜਾ ਦੇ।
ਖਹਿਰਾ ਸਾਹਿਬ ਨੂੰ ਮਿਲ ਕੇ ਆਓ, ਕਿਸ ਤਰ੍ਹਾਂ ਦੇ
ਕੈਮਰਾ ਚੱਲ ਰਿਹਾ ਉਹਦਾ ਨਾ। ਇੱਕ ਮਿੰਟ।
देखिए,
ਤੁਸੀਂ ਲੜ ਪਏ ਯਾਰ ਆਪ ਹੀ।
ये जो Aam Admy Party है, बहुत ही विंडिक्टिव राजनीति की तरफ अपना काम कर रही है। सुखपाल खैरा जी Congress के एक सीनियर लीडर हैं और जिस तरीके का धक्का उनके साथ हुआ, मतलब बेल होने के बाद उसी दिन सुबह सुबह एक नई एफआईआर दायर करके दोबारा से उनको जेल में डालना, मैं समझता हूँ कि बहुत ही हमारे लोकतंत्र के लिए बहुत गलत बात है। हम आज ਮਿਲੇ ਸੀ, ਉਹ ਤਕੜੇ ਨੇ। ਆਪਾਂ ਉਹਨਾਂ ਨੂੰ ਵੀ ਕਹੀਏ ਕਿ ਵੀ ਤਕੜੇ ਰਹੋ ਤੇ ਸਾਡੀ ਪਾਰਟੀ की तरफ से भी मैंने उनको मैसेज दिया है कि आप तकड़े रहो, हम जो सच की लड़ाई है उसको हमेशा लड़ते रहेंगे।
सरकार की मंशा क्या है इसके पीछे यार? कैसे?
निश्चित ही आप देख रहे हैं ना, मैं क्या विंडिक्टिव राजनीति बिल्कुल सामने आ रही है। छोटे से छोटे नेता और बड़े से बड़े नेता को आज जिस तरीके से प्रताड़ित किया जा रहा है, हम उसकी भर्त्सना करते हैं।
ਯਾਦਵ ਸਾਹਿਬ, ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ
वो आप कर रहे हैं।
ਗੈਂਗਸਟਰਵਾਦ ਨਾਲ ਜੋੜੇ ਜਾ ਰਹੇ, ਜਿਸ ਤਰ੍ਹਾਂ ਸੁਖਪਾਲ ਖਹਿਰਾ ਨੂੰ ਦੁਬਾਰਾ ਕਹਿ ਰਹੇ ਨੇ ਵੀ ਜੱਗੂ ਭਗਵਾਨਪੁਰੀਆ।
ये भी सामने आ जाएगा और मैं समझता हूँ ये उसी का एक हिस्सा है।
ਰਿਹਾਈ ਹੋਏਗੀ ਅੱਜ?
ਸੁਖਪਾਲ ਖਹਿਰਾ ਦੀ ਅਰੈਸਟ ਨੂੰ ਲੈ ਕੇ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੇਲੇ ਵੀ ਚੱਕੇ ਗਏ ਨੇ।
ਉਮੀਦ ਹੈਗੀ
ਕੀ ਇਹ ਅਲਾਈਅੰਸ ਦਾ ਪ੍ਰੈਸ਼ਰ ਹੈ ਕੋਈ? ਜਿਸ ਤਰ੍ਹਾਂ ਗਰਾਊਂਡ ਲੈਵਲ ਤੇ ਤੁਸੀਂ ਆ ਨਹੀਂ ਰਹੇ, ਜਾਖੜ ਸਾਹਿਬ ਨੇ ਵੀ ਕਿਹਾ ਕਿ
ਮਦਦ ਨਹੀਂ ਕਰ ਰਹੀ ਜਿਵੇਂ
नहीं, आज आप देख रहे हैं कि मैं हूँ, अध्यक्ष जी हैं, सीएलपी लीडर हैं, हम सब उनके साथ खड़े हुए हैं। इस दुख की घड़ी में निश्चित ही हम उनके साथ खड़े हैं। उनकी न्याय की लड़ाई में हम साथ खड़े रहेंगे।
ਆਪਸੀ ਟਕਰਾਅ ਨੂੰ ਕਿਸ ਤਰ੍ਹਾਂ ਖਤਮ ਕੀਤਾ, ਨਵਜੋਤ ਸਿੱਧੂ ਦੇ ਲੈ ਕੇ ਜਿਸ ਤਰ੍ਹਾਂ ਵਿਵਾਦ
No comments, we have already spoken about it.
Sir, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਿੱਧੂ ਦੇ ਤੇਵਰ ਨਾਲ ਤੁਹਾਨੂੰ ਲੱਗਦਾ ਨਹੀਂ ਵੀ ਪਾਰਟੀ ਖਰਾਬ ਹੋ ਰਹੀ ਹੈਗੀ?
ਮੈਨੂੰ ਇੱਕ ਗੱਲ ਦੱਸੋ, ਸਾਰੀਆਂ ਗੱਲਾਂ ਪਾਰਟੀ ਦੇ ਡਿਸਪਲਿਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ, ਉਦੋਂ ਪਹਿਲਾਂ ਵੀ ਕਰ ਲਈਆਂ। ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ, ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਆ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ, ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਆ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਆ। ਸੋ ਤੁਸੀਂ ਵੀ ਸੋ ਇਸ ਕਰਕੇ ਸਿੱਧੂ ਸਾਹਿਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ, ਉਹ ਗੱਲ ਜਿਹੜੀ ਹੈਗੀ ਹੈ ਉਹ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ।
ਅਲਾਇੰਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ?
ਅਲਾਇੰਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ, ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਇੰਸ ਨੂੰ
ਆ ਥੱਲੇ ਕਰੋ। ਹਾਂ, ਥੱਲੇ ਚੱਕਿਆ।
ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ Aam Admy Party ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ, ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ।
ਜੇ ਪ੍ਰੈਸ਼ਰ ਆ ਗਿਆ ਜੀ ਫਿਰ ਤਾਂ ਉਹ ਜੁੜਨਾ ਪਏਗਾ।
ਦੇਖੋ, ਮੇਰੀ ਇੱਕ ਗੱਲ ਸੁਣੋ, ਪਾਰਟੀ ਦੇ ਜਾਂ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ, ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ। ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ, ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ, ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ।
ਕੀ ਲੱਗਦਾ ਜਦੋਂ ਭਾਰਤ ਭੂਸ਼ਣ ਆਸ਼ੂ ਜਦੋਂ ਕੀਤੇ ਆ ਅੰਦਰ, ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ, ਜਦੋਂ ਸੁਖਪਾਲ ਸਿੰਘ ਖਹਿਰਾ
ਸਾਰੀਆਂ ਚੀਜ਼ਾਂ ਹੋਈਆਂ ਆ, ਅੱਗੇ ਵੀ ਹੋਣੀਆਂ ਆ। ਅਸਲ 'ਚ ਕੀ ਹੈਗਾ ਆ, ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜ਼ਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਤੱਕੜੀ ਤੇ ਤੋਲ ਕੇ ਮਿਲਾਂਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ। ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ। ਅੱਜ ਤੁਸੀਂ ਆਪ ਹੀ ਦੇਖਿਆ, ਸੀਐਲਪੀ ਦੇ ਲੀਡਰ, ਪ੍ਰਧਾਨ, ਇੰਚਾਰਜ ਜੇ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ।
ਜੇ ਕੱਲੀ Congress ਲੜਦੀ ਆ, ਕੀ ਲੱਗਦਾ Congress ਕਿੰਨੇ ਸੀਟਾਂ?
ਦੇਖੋ, Congress ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਹਾਂ ਜਿਹੜਾ ਬਹੁਤ ਵੱਡੇ ਵੱਡੇ ਫੜਾਂ ਨਹੀਂ ਮਾਰਦਾ ਹੁੰਦਾ, ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ।
ਕਿੰਨੀਆਂ ਸੀਟਾਂ ਮੰਨਦੇ ਹੋ ਫੇਰ ਵੀ?
ਮੇਰੀ ਗੱਲ ਸੁਣੋ, ਨਾ ਤੇ ਮੈਂ ਲੀਡਰਾਂ ਵਾਂਗੂ ਜੋਤਸ਼ੀ ਹਾਂ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ, ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮਿੰਤੀ ਗਿਣਤੀ ਹੈਗੀ ਨਹੀਂ, ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ Congress ਕੋਲ ਹੋਣਗੀਆਂ।
BJP ਦਾ ਭਵਿੱਖ ਕਿਵੇਂ ਦੇਖਦੇ ਹੋ?
ਸਿੱਧਾ ਅਟੈਕ ਕਰ ਰਹੇ ਨੇ Raja Waring ਤੇ ਕਿ ਉਹ ਪੈਰੀ ਪੈ ਕੇ ਆਏ ਨੇ, ਮਾਫੀ।
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ, ਕੌਣ ਕੀ ਕਹਿ ਰਿਹਾ। ਉਹ ਤੇ ਸੁਖਬੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ, ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ, ਉਹਨੂੰ ਪੁੱਛੋ ਤੇ ਸਹੀ ਕਹਿ ਕਿਹਨੂੰ ਰਿਹਾ।
BJP ਦਾ ਭਵਿੱਖ
ਐਵੇਂ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਹੋ।
ਕੀ ਹੋਊਗਾ ਜਿਵੇਂ ਸਿੱਧੂ
ਐਂਡ ਜਿਹੜਾ ਇੱਕ ਗੱਲ ਦੱਸੋ, ਜਦੋਂ ਦੀ ਦੁਨੀਆ ਬਣੀ ਆ ਘਰ 'ਚ ਭਾਂਡੇ ਖੜਕਦੇ ਆਏ ਨੇ, ਤੁਹਾਡੇ ਘਰ ਵੀ ਖੜਕਣ ਡਏ ਆ। ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮੁੜ ਉਹਦਾ ਜਵਾਬ ਨਹੀਂ ਦੇ ਸਕਣਾ।
BJP ਦਾ ਭਵਿੱਖ ਕਿਵੇਂ ਦੇਖਦੇ ਹੋ?
ਕਿਵੇਂ ਦੇਖਦੇ ਹੋ? ਜਾਖੜ ਇਲਜ਼ਾਮ
BJP ਦਾ ਕੋਈ ਭਵਿੱਖ ਨਹੀਂ ਪੰਜਾਬ ਦੇ ਵਿੱਚ, ਔਰ BJP ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ 'ਚ ਪੈਣੀ ਹੈ, ਕਦੀ BJP ਨੇ ਖਾਧੀ ਨਹੀਂ ਹੋਣੀ।
ਠੀਕ ਹੈ, thank you, thank you sir.